ਮੁਖੜਾ ਮੁਰਝਾਇਆ ਵੇਖ ਕੇ ਨਾ ਆਪਣੇ ਪੁੱਤਰ ਦਾ, ਮਾਂ ਨੂੰ ਚਿੰਤਾ ਹੋ ਜਾਂਦੀ ਵੀ ਮੇਰੇ ਪੁੱਤ ਨੂੰ ਹੋ ਕੀ ਗਿਆ। ਮਾਂ ਨੇ ਪੁੱਛਿਆ, ਪੁੱਤ ਕੀ ਹੋਇਆ? ਤਾਂ ਉਸ ਸਮੇਂ ਭਾਈ ਪੱਲਾ ਜੀ ਕਹਿੰਦੇ ਨੇ, ਮਾਤਾ ਜੀ ਤੁਹਾਨੂੰ ਗੁਰਬਾਣੀ ਪੜ੍ਹਨ, ਤੁਸੀਂ ਮੈਨੂੰ ਕਹਿਣਾ ਕਰਦੇ ਹੋ ਗੁਰਬਾਣੀ ਪੜ੍ਹਿਆ ਕਰ, ਗੁਰਬਾਣੀ ਦੇ ਨਾਲ ਜੁੜਿਆ ਕਰ, ਤੇ ਗੁਰਬਾਣੀ ਪੜ੍ਹਨ ਨਾਲ ਕੀ ਮਿਲਦਾ ਹੈ? ਕਿਉਂਕਿ ਜਦੋਂ ਗੁਰਬਾਣੀ ਪੜ੍ਹਨ ਦਾ ਕਿਸੇ ਕੰਮ ਨੂੰ ਕਰਦੇ ਹਾਂ, ਉਹਨੂੰ ਕੰਮ ਕਰਨ ਦੇ ਪਿੱਛੇ ਸਾਡਾ ਕੋਈ ਨਾ ਕੋਈ ਮਨੋਰਥ ਹੋ ਜਾਇਆ ਕਰਦਾ। ਕਿਸੇ ਵੀ ਮਨੋਰਥ ਨੂੰ ਮੁੱਖ ਰੱਖ ਕੇ ਪੜ੍ਹਦੇ ਆ ਨਾ ਕੁਛ। ਤੇ ਭਾਈ ਪੱਲਾ ਜੀ ਉਹ ਵੀ ਕਹਿੰਦੇ ਫਿਰ ਗੁਰੂ ਨਾਨਕ ਦੇ ਘਰ ਦੀ ਬਾਣੀ ਪੜ੍ਹਦੇ ਨੇ। ਹੁਣ ਹਰ ਰੋਜ਼ ਬਾਣੀ ਪੜ੍ਹਦੇ ਨੇ, ਹਰ ਰੋਜ਼ ਬਾਣੀ ਨੂੰ ਸੁਣਦੇ ਨੇ ਤੇ ਕਹਿਣਾ ਕਰਦੇ ਨੇ ਮਾਤਾ ਕਿ ਮੰਗਣਾ ਹੋਵੇ ਤੇ ਗੁਰੂ ਕੋਲੋਂ ਹਰ ਰੋਜ਼ ਕਹਿੰਦੇ ਗੁਰਬਾਣੀ ਪੜ੍ਹ ਕੇ ਮੰਗ ਲਈਦਾ ਹੈ, ਪਰ ਕਹਿੰਦੇ ਮਨ ਦੀ ਭਾਵਨਾ ਪੂਰੀ ਕਿਉਂ ਨਹੀਂ ਹੁੰਦੀ? ਮਾਂ ਕਹਿੰਦੀ ਨਹੀਂ ਬੇਟਾ, ਭਾਵਨਾ ਪੂਰੀ ਹੁੰਦੀ ਹੈ, ਕਿਰਪਾ ਹੁੰਦੀ ਹੈ ਮਹਾਰਾਜ ਦੀ। ਫਿਰ ਪੁੱਛਿਆ ਵੀ ਜਦੋਂ ਤੂੰ ਰੋਜ਼ ਗੁਰਬਾਣੀ ਪੜ੍ਹ ਕੇ ਜਾਂਦਾ ਤੂੰ ਮੰਗਦਾ ਕੀ ਹੈ? ਫਿਰ ਜਦੋਂ ਮੰਗਦੀ ਗੱਲ ਹੋਈ ਹੈ ਤੂੰ ਮੰਗਦਾ ਕੀ ਹੈ? ਉਹ ਕਹਿਣ ਲੱਗਿਆ, ਮਾਤਾ ਮੈਂ ਮੰਗਦਾ ਕਿ ਮੇਰੀ ਮਾਤਾ ਨੂੰ ਇੱਕ ਨਾ ਇੱਕ ਦਿਨ ਮਹਾਰਾਜ ਦਰਸ਼ਨ ਦੇਣਾ ਕਰਿਓ ਤੁਸੀਂ। ਗੁਰੂ ਨਾਨਕ ਦੇਵ ਮਹਾਰਾਜ ਜਿਹੜੀ ਵੀ ਜੋਤ ਵਿੱਚ ਵਰਤ ਰਹੇ ਹੋ, ਮੈਨੂੰ ਗੁਰੂ ਮੇਰੀ ਮਾਤਾ ਨੂੰ ਨਾ ਦਰਸ਼ਨ ਦੇ ਦਿਓ, ਇਹ ਮੰਗਦਾ ਮੈਂ। ਤੇ ਮਾਤਾ ਨੇ ਸਮਝਾਇਆ ਕਿ ਗੁਰੂ ਨਾਨਕ ਦਾ ਘਰ ਐਸਾ ਹੈ, ਉਹ ਸੁਣਦਾ ਜ਼ਰੂਰ ਹੈ, ਕਿਉਂਕਿ ਉਹਦੀ ਨਜ਼ਰ ਹੈ ਨਾ ਜਿਹੜੀ ਮਾਲਕ ਅਕਾਲ ਪੁਰਖ ਦੀ। ਆਪਾਂ ਕਹਿੰਦੇ ਨੇ ਕਿਸੇ ਤੇ ਨਿਗਾਹ ਨਹੀਂ ਮਾਰਦਾ ਜੀ ਪਰਮਾਤਮਾ, ਤਾਂ ਕਈ ਵਾਰ ਬੰਦੇ ਇੰਨਾ ਕੁ ਨਾਰਾਜ਼ ਹੋ ਜਾਂਦੇ ਨੇ ਜ਼ਿੰਦਗੀ ਤੋਂ, ਪਰਮਾਤਮਾ ਨੂੰ ਬੁਰਾ ਕਹਿਣ ਲੱਗ ਜਾਂਦੇ ਆ। ਤੇ ਗੁਰਬਾਣੀ ਦੇ ਬਚਨ ਸਮਝ ਲਈਏ ਕਿ ਗੁਰਬਾਣੀ ਕਹਿ ਰਹੀ ਹੈ ਕਿ ਸਭਨਾ ਉੱਪਰ ਨਜ਼ਰ ਹੈ ਤੇਰੀ, ਕਿਸੇ ਥੋੜੀ ਕਿਸੇ ਹੈ ਘਨੇਰੀ। ਕਿਸੇ ਤੇ ਥੋੜੀ ਹੈ, ਕਿਸੇ ਤੇ ਬਹੁਤੀ ਜ਼ਿਆਦੇ ਹੈ, ਪਰ ਹੈ ਤਾਂ ਨਾ ਹੈ। ਇਹ ਨਹੀਂ ਐਵੇਂ ਗੁਰਬਾਣੀ ਇਹ ਕਹਿ ਰਹੀ ਹੈ ਵੀ ਨਹੀਂ ਹੈਗੀ, ਭਾਈ ਗੁਰਬਾਣੀ ਸਮਝਾ ਰਹੀ ਹੈ ਸਾਨੂੰ। ਹੁਣ ਜਦੋਂ ਭਾਈ ਪੱਲਾ ਜੀ ਇਸ ਤਰ੍ਹਾਂ ਸੋਚਦੇ ਨੇ ਤੇ ਗੁਰੂ ਨਾਨਕ ਦੇ ਘਰ ਦੀ ਵਿਚਾਰ ਆਉਂਦੀ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਕਰਦੇ ਨੇ। ਉਹਨਾਂ ਸਮਿਆਂ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉਸ ਨਗਰ ਦੇ ਆਸੇ ਪਾਸੇ ਤੇ ਇੱਕ ਨਗਰ ਵਿੱਚ ਆਏ ਨੇ। ਕਿਸੇ ਨੇ ਇਹ ਗੱਲ ਕਿਉਂਕਿ ਪਤਾ ਲੱਗ ਜਾਂਦੀ ਹੈ ਜਦੋਂ ਗੁਰੂ ਨਾਨਕ ਦੀ ਜੋਤ, ਗੁਰੂ ਨਾਨਕ ਦੇ ਘਰ ਦੇ ਵਾਰਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ। ਭਾਈ ਪੱਲਾ ਹਰ ਰੋਜ਼ ਦੀ ਤਰ੍ਹਾਂ ਹੁਣ ਕਹਿੰਦੇ ਜਾ ਰਿਹਾ ਹੈ ਤੇ ਰਸਤੇ ਦੇ ਵਿੱਚ ਦੋਸਤ ਮਿੱਤਰ ਮਿਲਿਆ, ਉਹਨੇ ਤਾਨਾ ਮਾਰਿਆ ਇੱਕ ਵੀ ਤੂੰ ਜਿਹੜੇ ਗੁਰੂ ਦੇ ਨਿੱਤ ਗੁਣ ਗਾਉਂਦਾ ਰਹਿੰਦਾ ਹੈ, ਜਿਹੜੇ ਗੁਰੂ ਨੂੰ ਤੂੰ ਨਿੱਤ ਸਲਾਹੁੰਦਾ ਰਹਿੰਦਾ, ਉਹ ਆਪਣੇ ਨਗਰ ਦੇ ਨਾ ਆ ਨਾਲ ਦੇ ਪਿੰਡ ਦੇ ਵਿੱਚ ਆਇਆ, ਆਪਾਂ ਆਪਦਾ ਦਰਸ਼ਨ ਕਰਕੇ ਆਈਏ। ਹੁਣ ਜਦੋਂ ਉਹ ਭਾਈ ਪੱਲਾ ਜੀ ਕਹਿਣਾ ਕਰਦੇ ਨੇ, ਮੈਂ ਆਪਣੀ ਮਾਂ ਨੂੰ ਲੈ ਕੇ ਆਉਣਾ ਪਹਿਲਾਂ, ਉਹਨੇ ਦਰਸ਼ਨ ਕਰਨੇ ਨੇ, ਉਹਨੇ ਉਹਦੀ ਭਾਵਨਾ ਹੈ, ਉਹਨੇ ਦਰਸ਼ਨ ਕਰ। ਉਹ ਦੋਸਤ ਕਹਿੰਦਾ ਨਹੀਂ, ਪਹਿਲਾਂ ਆਪਾਂ ਦੋਵੇਂ ਜਾ ਕੇ ਦਰਸ਼ਨ ਕਰੇ ਆਉਂਦੇ ਹਾਂ, ਕੀ ਪਤਾ ਮਹਾਰਾਜ ਇੱਥੋਂ ਆਪਦਾ ਡੇਰਾ ਚੱਕ ਕੇ ਅਗਲੇ ਦੇ ਪਿੰਡ ਚਲੇ ਜਾਣ, ਵੀ ਆਪਾਂ ਜਲਦੀ ਚੱਲੀਏ ਦਰਸ਼ਨ ਕਰਕੇ ਆਈਏ। ਜਦੋਂ ਇੱਦਾਂ ਦੀ ਗੱਲਾਂ ਹੁੰਦੀਆਂ ਨੇ ਨਾ, ਤਾਂ ਉਸ ਸਮੇਂ ਉਹ ਦੋਵੇਂ ਦੋਸਤ ਭਾਈ ਪੱਲਾ ਜੀ ਤੇ ਉਹਦਾ ਮਿੱਤਰ ਚੱਲ ਪੈਂਦੇ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਨੇ। ਜਿਸ ਤਰ੍ਹਾਂ ਨਾ ਦਰਸ਼ਨ ਕਰਨ ਵਾਸਤੇ ਬਹੁਤ ਦੂਰ ਤੱਕ ਕਤਾਰ ਲੱਗੀ ਹੈ, ਲਾਈਨ ਲੱਗੀ ਹੋਈ ਹੈ। ਉਹ ਲਾਈਨ ਨੂੰ ਵੇਖਦੇ ਨੇ ਵੀ ਬਹੁਤ ਬੜੀ ਲੰਬੀ ਲਾਈਨ ਆ, ਪਰ ਮਨ ਵਿੱਚ ਭਾਵਨਾ ਵੀ ਬੜੀ ਹੈ, ਕਿਉਂਕਿ ਹਰ ਰੋਜ਼ ਬਾਣੀ ਪੜ੍ਹਦੇ ਨੇ, ਹਰ ਰੋਜ਼ ਗੁਰੂ ਕੀ ਜਾਪ ਕਰਦੇ ਨੇ, ਹਰ ਰੋਜ਼ ਬਾਣੀ ਦੇ ਨਾਲ ਜੁੜਨਾ ਕਰਦੇ ਨੇ, ਮਨ ਦੇ ਵਿੱਚ ਪਿਆਸ ਬਣੀ ਹੋਈ ਹੈ। ਦਰਸ਼ਨ ਪਿਆਸੀ ਦਿਨ ਸਦਾਤ, ਚਿਤਵੋ ਅੰਦਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰਖ ਵਿਨੀਤ। ਮਾਤਾ ਤੋਂ ਕਿਵੇਂ ਲੱਗਦੀ ਹੈ?